Bhagwant Mann ਸਰਕਾਰ ਹੈ, ਕੇਜਰੀਵਾਲ ਸਾਹਿਬ ਹੈ, ਭਾਵੇਂ ਅੱਜ ਉਹ Gidderbaha 'ਚ ਸੀਟ ਜਿਤਾਉਣ ਵਾਸਤੇ ਆ ਗਏ, ਪਰ ਉਹਨੂੰ ਮੰਡੀਆਂ 'ਚ ਬੈਠੇ ਕਿਸਾਨ ਨਹੀਂ ਦਿੰਦੇ। ਜੇ ਕੇਜਰੀਵਾਲ ਦੀ ਇੰਨੀ ਲੋਕਾਂ ਪ੍ਰਤੀ ਲਾਈਨ ਹੈ, ਫਿਰ ਉਹਦਾ ਐਮਪੀ ਨਹੀਂ ਜਿੱਤਿਆ ਉੱਥੇ ਦਿੱਲੀ 'ਚ, ਇੱਕ ਵੀ ਨਹੀਂ ਜਿੱਤਿਆ। ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਕਿ ਜਿਹੜੇ ਉਹ ਸਿਵਲ ਵਰਦੀ ਸੀ ਉਹ ਕੌਣ ਆ? ਕੋਈ ਗੁੰਡਾ ਫੋਰਸ ਭਰਤੀ ਕਰ ਲਈ ਤੁਸੀਂ? ਤੇ ਜੇ ਗਾਹਾਂ ਨੂੰ ਕਿਤੇ ਸਾਡੇ ਲਾਠੀ ਚਾਰਜ ਹੋਇਆ, ਅਸੀਂ ਆਪਦੇ ਵਰਕਰਾਂ ਨੂੰ ਕਹਾਂਗੇ ਕਿ ਜੇ ਕੋਈ ਚਿੱਟੇ ਕੱਪੜਿਆਂ 'ਚ ਸਰਦੀ ਵਰਦੀ ਉਸ ਕੱਪੜਿਆਂ 'ਚ ਤੁਹਾਡੇ ਡਾਂਗ ਮਾਰਦਾ ਇੱਕ, ਤੁਸੀਂ ਉਹਦੇ ਦੋ ਮਾਰਨ ਦੀ ਕੋਸ਼ਿਸ਼ ਕਰੋ। ਜੇ ਜਿਹੜਾ ਕੋਈ ਲੋਕਾਂ ਖਾਤਰ ਕਰਦਾ, ਲੋਕ ਤਾਂ ਯਾਰ ਉਹਨੂੰ ਹੱਥਾਂ ਤੇ ਚੱਕਦੇ ਆ, ਉਹਨੂੰ ਪਰ ਗੰਦੇ ਨਾਲੀ 'ਚ ਥੋੜ੍ਹਾ ਸੁੱਟਦੇ ਆ। ਇਹਨੂੰ ਤਾਂ ਗੰਦੀ ਨਾਲੀ ਸੁੱਟਣਾ ਸ਼ੁਰੂ ਕਰਤਾ ਲੋਕਾਂ ਨੇ। ਦੇਖੋ, ਸਾਡਾ ਜਿਹਨੇ ਲੀਫਲੇਟ ਪੜ੍ਹ ਲਿਆ ਉਹਨੂੰ ਸਾਫ਼ ਹੋਊ ਯਾਰ ਗੱਲ ਸੱਚੀ ਆ ਤੁਹਾਡੀ, ਅਸੀਂ ਮਾਰਤੇ।
ਭਗਵੰਤ ਸਿੰਘ ਮਾਨ ਇੱਕ ਮੀਟ ਬਾਹਰ ਆਉਂਦੇ ਆ ਮੀਟਿੰਗ ਕਰਕੇ ਕੇਂਦਰ ਨਾਲ, ਉਹ ਆ ਕੇ ਕਹਿੰਦੇ ਵੀ ਕਿਸਾਨ ਯੂਨੀਅਨਾਂ ਵੀ ਹੱਦ ਕਰਦੀਆਂ, ਰੋਡ ਰੋਕਦੀਆਂ, ਧਰਨੇ ਲਾਉਂਦੀਆਂ, ਇਹ ਵੀ ਇੱਕ ਹੱਦ ਹੈ, ਬੱਸ ਕਰੋ ਯਾਰ, ਬਹੁਤ ਹੈ।
ਹੁਣ ਲੋਕਾਂ ਦੇ ਮਸਲੇ ਹੱਲ ਹੋਣ, ਕਿਹੜਾ ਵਿਹਲਾ ਧਰਨੇ ਮੁਜ਼ਾਹਰੇ ਲਾਉਣ ਨੂੰ? ਲੋਕਾਂ ਨੂੰ ਮਹੀਨਾ ਮਹੀਨਾ ਹੋ ਗਿਆ ਮੰਡੀ 'ਚ ਬੈਠਿਆਂ ਨੂੰ। ਆ ਜਦੋਂ ਸੈੱਲ 'ਚ ਪਤਾ ਸੀ ਝੋਨਾ ਵਿਕਣੇ ਦਾ ਪ੍ਰਬੰਧ ਕਰਨਾ ਚਾਹੀਦਾ ਸੀ। ਉਹ ਤਾਂ ਭਗਵੰਤ ਮਾਨ ਤਾਂ ਵੀ ਅਸੀਂ ਮੰਡੀ 'ਚ ਟਰਾਲੀ ਜਾਊ, ਡਾਲਾ ਖੁੱਲੂ, ਨਾਲ ਦੀ ਨਾਲ ਭਰ ਜੂ ਤੇ ਮੰਡੀ ਤੋਂ ਬਾਹਰ ਨਹੀਂ ਨਿਕਲਣ ਦਿੰਦੇ ਕਿਸਾਨ, ਉਹਦੇ ਖਾਤੇ 'ਚ ਪੈਸੇ ਆ ਜਾਣਗੇ। ਤੇ ਸਾਨੂੰ ਪਤਾ ਵੀ ਛੱਬੀ ਤੋਂ ਲੈ ਕੇ ਇੱਕ ਦੁੱਕੀ ਨਹੀਂ ਪਾਈ ਇਹਨਾਂ ਨੇ ਖਾਤਿਆਂ 'ਚ। ਭਗਵੰਤ ਮਾਨ ਨੇ ਰਾਜਪੁਰੇ ਇੱਕ ਹਜ਼ਾਰ ਨੜਿਨਵੇਂ ਏਕੜ ਵਾਹਣ ਨੂੰ ਲੈ ਤਾਂ ਕਹਿੰਦਾ ਮੈਂ ਤਾਰ ਬਗਲਤੀ ਉਹਦੇ ਤੇ, ਉਹਦੇ 'ਚ ਬਾਹਰਲਿਆਂ ਦੀਆਂ ਬਣਨਾ ਸਾਰਾ ਕੁਛ, ਉਹਦੇ ਤੇਰਾਂ ਹਜ਼ਾਰ ਕਰੋੜ ਲਾਉਣਾ। ਇੱਥੇ ਭੈਣਾਂ ਨੂੰ ਹਜ਼ਾਰ ਕਹਿੰਦੇ ਸੀ, ਉਹ ਦਿੱਤਾ। ਬਿੱਟੂ ਤਾਂ ਹਰਾ ਕੇ ਤੋਰਿਆ ਲੋਕਾਂ ਨੇ, ਉਹਨਾਂ ਨੇ ਮੰਤਰੀ ਬਣਾ ਲਿਆ। ਹੁਣ ਮੰਤਰੀ ਬਣਾ ਕੇ ਉਹ ਆਏ ਨਹੀਂ ਹੈਗਾ ਵੀ ਉਹੀ ਉਖਲੀਆਂ ਕਹਾੜੀਆਂ ਮਾਰਦਾ, ਪੂਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਪਾਲਿਸੀ ਲਾਗੂ ਕਰ ਰਿਹਾ। ਉਹਨਾਂ ਦੀ ਸਕੀਮ ਹੈ ਵੀ ਕੁਛ ਬੰਦਿਆਂ ਨੂੰ ਖੁੱਲ੍ਹੇਆਮ ਬੋਲਣ ਲਾਓ, ਪੂਰੀ ਪਾਰਟੀ ਪਿੱਛੇ ਰਹੋ, ਜੇ ਮਾਹੌਲ ਖਰਾਬ ਹੁੰਦਾ ਫਿਰ ਕਹਿ ਦਿਓ ਜੀ ਉਹਦਾ ਜਾਤੀ ਆ, ਉਹਨੇ ਗਲਤ ਕਰਤਾ। ਮਨਪ੍ਰੀਤ ਬਾਦਲ ਮਜ਼ਦੂਰ ਵਿਹੜਿਆਂ ਜਾ ਕੇ ਕਹਿੰਦਾ, ਦੱਸੋ ਕਿੰਨੇ ਮਕਾਨਾਂ ਦੀ ਲੋੜ ਹੈ? ਜੇ ਕੋਈ ਚਾਰ ਸੌ ਕਹਿੰਦਾ ਕੋਈ ਗੱਲ ਨਹੀਂ, ਹੁਣ ਕਹਿੰਦਾ ਪੰਜ ਸੌ ਲਿਖਾ ਦਿਓ, ਤੇ ਹੋ ਸਕਦਾ ਦੇ ਵੀ ਦੇਣ ਉਹਨਾਂ ਨੂੰ। ਪਰ ਜੇ ਉਹ ਮਕਾਨ ਦਿੰਦੇ ਆ, ਰੋਜੀ ਰੋਟੀ ਦਾ ਕਿੱਥੋਂ ਚੱਲੂ ਉਹਨਾਂ ਦਾ? ਮਕਾਨ ਤਾਂ ਨਹੀਂ ਇਕੱਲਾ ਖਾਣ ਨੂੰ ਦਿੰਦਾ। ਜਿਹਦਾ ਉਹਨਾਂ ਮਜ਼ਦੂਰਾਂ ਦੀਆਂ ਵੋਟਾਂ ਲੈ ਲਓ ਤੇ ਸ਼ਹਿਰ ਵਾਲਿਆਂ ਦੀਆਂ ਵੋਟਾਂ ਲੈ ਲਓ, ਇਹ ਤਾਂ ਮੁੱਖ ਮੰਤਰੀ ਬਣਿਆ ਖੜਾ ਗਾਹਾਂ ਨੂੰ।
Gidderbaha ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਦੀ ਰੈਲੀ ਹੈ, ਭਗਵੰਤ ਸਿੰਘ ਮਾਨ ਦੀ ਰੈਲੀ ਹੈ, ਤਾਂ ਉਸ ਦੇ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵੀ ਪੂਰੇ ਸ਼ਹਿਰ ਦੇ ਵਿੱਚ ਮਾਰਚ ਕੱਢਿਆ ਜਾ ਰਿਹਾ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ। ਸਰਕਾਰ ਨੂੰ ਸਵਾਲ ਕੀਤੇ ਜਾ ਰਹੇ ਆ, ਲੋਕਾਂ ਨੂੰ ਪੈਂਫਲੇਟ ਵੰਡੇ ਜਾ ਰਹੇ ਆ ਕਿ ਆਹ ਆਹ ਤੁਹਾਡੇ ਮੁੱਦੇ ਨੇ, ਕੀ ਜਿਹੜੀਆਂ ਵੋਟਾਂ ਮੰਗਣ ਪਾਰਟੀਆਂ ਆ ਰਹੀਆਂ ਤੁਹਾਡੇ ਇਹਨਾਂ ਮੁੱਦਿਆਂ ਤੇ ਪੂਰਾ ਉਤਰਦੀਆਂ। ਇਸ ਵਿਸ਼ੇ ਤੇ ਇੱਕ ਵੱਡਾ ਰੋਡ ਮਾਰਚ, ਵੱਡਾ ਜਿਹੜਾ ਇਕੱਠ ਕਰਕੇ ਬਾਜ਼ਾਰਾਂ ਦੇ ਵਿੱਚ ਦੀ ਗੇੜਾ ਕੱਢਿਆ ਜਾ ਰਿਹਾ, ਪਿੰਡਾਂ ਦੇ ਵਿੱਚ ਜਿਹੜੀ ਜਥੇਬੰਦੀ ਗਈ ਹੈ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਝੰਡਾ ਸਿੰਘ ਜੇਠੂ ਕੋ ਹੋਣਗੇ। ਪ੍ਰਧਾਨ ਜੀ, ਅੱਜ ਦੇ ਰੋਡ ਆ ਜਿਹੜਾ ਮਾਰਚ ਕੱਢ ਰਹੇ ਆ, ਕੀ ਮਕਸਦ ਇਹਦਾ?
ਦੇਖੋ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਦੋ ਸ਼ਹਿਰ ਚੁਣੇ ਹੋਏ ਆ ਜਿੱਥੇ ਚੋਣਾਂ ਹੋ ਰਹੀਆਂ, ਇੱਧਰ Gidderbaha ਹੈ, ਉੱਧਰ ਬਰਨਾਲਾ ਹੈ।
ਕਿਉਂਕਿ ਅਸੀਂ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਲੀਫਲੈਟ ਵੰਡ ਕੇ ਵੀ ਕਿ ਜਿਹੜੀਆਂ ਨੀਤੀਆਂ ਇਹਨਾਂ ਨੇ ਲਾਗੂ ਕੀਤੀਆਂ ਨੱਬੇ ਤੋਂ ਬਾਅਦ ਨਿੱਜੀਕਰਨ ਦੀਆਂ, ਉਹਦੇ ਨਾਲ ਜਿਹੜਾ ਵਪਾਰ ਦਾ ਕੰਮ ਹੈ ਉਹ ਐਮਾਜ਼ੋਨ ਕੰਪਨੀਆਂ ਜਾਂ ਹੋਰ ਕੰਪਨੀਆਂ ਹੈਗੀਆਂ ਜਾਂ ਆਨਲਾਈਨ ਆ ਜਾਂ ਫਟਾਫਟ ਵਾਲਾ ਵੀ ਇਹਨਾਂ ਦਾ ਮਤਲਬ ਹੈਗਾ ਜਿਹੜਾ ਫੋਨ ਕਰੋ ਤੇ ਆ ਜਾਣਾ ਸਮਾਨ। ਤੇ ਉਹਦੇ 'ਚ ਪੀਐਸ ਗੋਇਲ ਦਾ ਆਪਦਾ ਖੁਦ ਦਾ ਬਿਆਨ ਹੈ ਵੀ ਆਉਣ ਵਾਲੇ ਦਸ ਸਾਲਾਂ 'ਚ ਦਸ ਕਰੋੜ ਜਿਹੜੇ ਛੋਟੇ ਦੁਕਾਨਦਾਰ ਆ, ਛੋਟੇ ਕਾਰੋਬਾਰ ਵਾਲੇ ਆ, ਇਹਨਾਂ ਦਾ ਖਾਤਮਾ ਹੋ ਜਾਣਾ। ਇਹਦੇ ਨਾਲ ਹੀ ਦੇਖੋ ਜਿਹੜੀ ਛੋਟੀ ਸਨਅਤ ਹੈ ਉਹ ਬਰਬਾਦ ਹੋ ਰਹੀ ਹੈ, ਖਤਮ ਹੋ ਰਹੀ ਹੈ। ਲੁਧਿਆਣੇ ਦੀ ਗੱਲ ਆਉਂਦੀ ਹੈ, ਉਧਰ ਗੋਬਿੰਦਪੁਰਾ ਮੰਡੀ ਦੀ ਗੱਲ ਆਉਂਦੀ ਹੈ, ਜਿਹੜਾ ਲੋਹਾ ਮੰਡੀ ਬਹੁਤ ਮਸ਼ਹੂਰ ਮੰਡੀ ਹੈ, ਉਹਦੇ ਕਰਕੇ ਜਿਹਨੂੰ ਇੱਕ ਦਸ ਸਾਲਾਂ 'ਚ ਵੱਡੀ ਗਿਣਤੀ ਲੋਕਾਂ ਨੇ ਵਿਹਲੇ ਹੋ ਜਾਣਾ, ਸਾਰੇ ਕਾਰੋਬਾਰ ਜਿਹੜੇ ਕਾਰਪੋਰੇਟਾਂ ਦੇ ਹੱਥ 'ਚ ਰਹਿ ਜਾਣਾ। ਜਿੱਥੇ ਇਹ ਸ਼ਹਿਰ ਨਿਵਾਸੀਆਂ ਤੇ ਹਮਲਾ ਹੈ, ਉੱਥੇ ਸਾਡੇ ਪਿੰਡਾਂ ਵਾਲਿਆਂ ਦੇ ਕਿਸਾਨ ਹੈ ਚਾਹੇ ਮਜ਼ਦੂਰ ਹੈ, ਉਹਨਾਂ ਦੀ ਜ਼ਮੀਨ ਤੇ ਹਮਲਾ ਵਿੱਢਿਆ ਹੋਇਆ ਇਹਨਾਂ ਦਾ। ਅਨਾਜ ਤੇ ਕਬਜ਼ਾ ਕਰਨਾ ਚਾਹੁੰਦੇ ਹੈ। ਜੇ ਉਹ ਅਨਾਜ ਤੇ ਕਬਜ਼ਾ ਕਰ ਲੈਂਦੇ ਹੈ, ਇਹ ਸਿਉਣੇ ਦੇ ਭਾਅ ਦੇਣਾ ਸਾਰੇ ਨੇ ਅਨਾਜ ਖਾਣਾ। ਇਹ ਤੋਂ ਬਿਨਾਂ ਦੇਖੋ ਪਾਣੀ ਬਿਨਾਂ ਨਹੀਂ ਸਰਦਾ। ਪਾਣੀ ਤੇ ਕਬਜ਼ਾ ਕਰਨਾ ਸ਼ੁਰੂ ਕਰਾਤਾ ਇਹਨਾਂ ਨੇ। ਉਹ ਦੌਧਰ ਦੀ ਗੱਲ ਹੈਗੀ ਆ ਮੋਗੇ ਦੇ ਵਿੱਚ, ਉੱਥੇ ਨਹਿਰ ਚੋਂ ਪਾਣੀ ਲੈ ਕੇ ਕਿੰਨੇ ਪਿੰਡਾਂ ਨੂੰ ਸਾਫ਼ ਪਾਣੀ ਦੇਣਾ। ਜੇ ਦੋਨੇ ਗੱਲਾਂ ਇਹਨਾਂ ਦੇ ਜਾ ਵੜਦੀਆਂ, ਜਿਹਦੇ ਨਾਲ ਜੀਵਨ ਹੈ, ਜਿਹਦੀ ਜੀਵਨ ਨੂੰ ਲੋਕਾਂ ਦੇ ਨੂੰ ਇਹ ਕਾਰਪੋਰੇਟ ਘਰਾਣੇ ਆਪਦੇ ਹੱਥ 'ਚ ਕਰ ਰਹੇ ਆ, ਉਹਨਾਂ ਦੇ ਮੂਹਰੇ ਮੋਦੀ ਸਾਹਿਬ ਲੱਗਿਆ ਹੋਇਆ ਤੇ ਉਸ ਦੇ ਨਾਲ ਹੀ ਜਿਹੜੀ ਪੰਜਾਬ ਦੀ ਸਰਕਾਰ ਹੈ, ਭਗਵੰਤ ਮਾਨ ਸਰਕਾਰ ਹੈ, ਕੇਜਰੀਵਾਲ ਸਾਹਿਬ ਹੈ, ਉਸੇ ਨੀਤੀਆਂ ਤੇ ਤੁਰੇ ਹੋਏ ਹੈ। ਭਾਵੇਂ ਅੱਜ ਉਹ Gidderbaha 'ਚ ਸ਼ੀਟ ਜਿਤਾਉਣ ਵਾਸਤੇ ਆ ਗਏ, ਪਰ ਉਹਨੂੰ ਮੰਡੀਆਂ 'ਚ ਤੇ ਝੋਨਾ ਮੰਡੀਆਂ ਦੇ ਵਿੱਚ ਬੈਠੇ ਕਿਸਾਨ ਨਹੀਂ ਰਹਿੰਦੇ। ਉਲਟਾ ਸਾਡੇ ਤੇ ਲਾਠੀ ਚਾਰਜ ਕੀਤਾ ਰਾਏਕੇ ਕਲਾਂ ਦੀ ਮੰਡੀ 'ਚ। ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਕਿ ਜਿਹੜੇ ਉਹ ਸਿਵਲ ਵਰਦੀ ਸੀ ਉਹ ਕੌਣ ਆ? ਕੋਈ ਗੁੰਡਾ ਫੋਰਸ ਭਰਤੀ ਕਰ ਲਈ ਤੁਸੀਂ? ਤੇ ਜੇ ਗਾਹਾਂ ਨੂੰ ਕਿਤੇ ਸਾਡੇ ਲਾਠੀ ਚਾਰਜ ਹੋਇਆ, ਅਸੀਂ ਆਪਦੇ ਵਰਕਰਾਂ ਨੂੰ ਕਹਾਂਗੇ ਕਿ ਜੇ ਕੋਈ ਚਿੱਟੇ ਕੱਪੜਿਆਂ 'ਚ ਸਰਦੀ ਵਰਦੀ ਉਸ ਕੱਪੜਿਆਂ 'ਚ ਤੁਹਾਡੇ ਡਾਂਗ ਮਾਰਦਾ ਇੱਕ, ਤੁਸੀਂ ਉਹਦੇ ਦੋ ਮਾਰਨ ਦੀ ਕੋਸ਼ਿਸ਼ ਕਰੋ। ਕੋਈ ਲਿਹਾਜ਼ ਨਹੀਂ ਉਹਨਾਂ ਨਾਲ ਕਿ ਨੰਗਾ ਚਿੱਟੀ ਕੋਈ ਗੁੰਡਾਗਰਦੀ ਵਰਤੇ। ਠੀਕ ਹੈ ਪੁਲਿਸ ਹੈ, ਉਹ ਜੇ ਲਾਠੀ ਜੇ ਕੋਲ ਘੱਟੋ ਘੱਟ ਸਿਰ ਤਾਂ ਨਹੀਂ ਮਾਰਦੀ, ਇੰਨਾ ਕੁ ਤਾਂ ਖਿਆਲ ਰੱਖਦੇ ਆ। ਉਹਨਾਂ ਨੇ ਇਸ ਕਿਸਮ ਦਾ ਕੋਈ ਖਿਆਲ ਨਹੀਂ ਰੱਖਿਆ। ਇਸ ਕਰਕੇ ਲੋਕਾਂ ਕੋਲੇ ਕੋਈ ਰਾਹ ਨਹੀਂ ਏਕੇ ਤੇ ਸੰਘਰਸ਼ ਬਿਨਾਂ। ਇਸ ਕਰਕੇ ਅਸੀਂ ਕਹਿੰਦੇ ਹਾਂ ਸ਼ਹਿਰ ਨਿਵਾਸੀਆਂ ਦਾ, ਦੁਕਾਨਦਾਰਾਂ ਦਾ ਵੀ ਉਹੀ ਮੁੱਦਾ ਬਣਦਾ, ਉਹੀ ਦੁਸ਼ਮਣ ਬਣਦੇ ਆ ਸਾਡੇ, ਉਹੀ ਪਿੰਡ ਵਾਲੇ ਕਿਸਾਨਾਂ ਮਜ਼ਦੂਰਾਂ ਦੇ ਬਣਦੇ ਆ, ਉਹੀ ਸਨਅਤੀ ਮਜ਼ਦੂਰ ਹੈ ਉਹਨਾਂ ਦੇ ਦੁਸ਼ਮਣ ਵੀ ਉਹ ਬਣਦੇ ਆ। ਜਿਹੜੇ ਛੋਟੇ ਕਾਰੋਬਾਰ ਵਾਲੇ ਆ ਉਹਨਾਂ ਦੇ ਦੁਸ਼ਮਣ ਹੀ ਉਹ ਬਣਦੇ ਆ। ਇਸ ਕਰਕੇ ਸਾਰਾ ਕੁਝ ਵੱਡਿਆਂ ਨੂੰ ਸਮਾਉਣ ਲੱਗੇ ਹੋਏ ਆ। ਜੇ ਛੋਟਿਆਂ ਨੇ ਬਚਣਾ ਉਹ ਇੱਕ ਤੇ ਥਵਾਕ ਨਾਲ ਬਚ ਸਕਦੇ ਆ।
ਪਰ ਹੁਣ ਹੁਣ ਦੀ
ਉਹਦਾ ਅਸੀਂ ਸੁਨੇਹਾ ਦੇਣ ਆਏ ਅੱਜ ਇੱਥੇ, ਲੀਫਲੈਟ ਵੰਡ ਕੇ ਵੀ ਕਦੇ ਟਾਈਮ ਮਿਲੂ ਦੋ ਮਿੰਟ ਦਸ ਮਿੰਟ ਬੋਲਾਂਗੇ ਵੀ। ਇਸ ਕਰਕੇ ਅਸੀਂ ਸੁਨੇਹਾ ਲੈ ਕੇ ਆਏ ਹਾਂ ਵੀ ਆਹ ਰਾਹ ਭਾਈ ਆਪਣਾ ਸਾਂਝਾ ਬਣਦਾ।
ਪਰ ਹੁਣ ਦੀ ਸਰਕਾਰ ਤਾਂ ਇਹ ਕਹਿੰਦੀ ਹੈ ਕਿ ਜਿਹੜੀਆਂ ਪਿਛਲ ਜਿਹੜੀਆਂ ਨੀਤੀਆਂ ਪਿਛਲੀਆਂ ਸਰਕਾਰਾਂ ਵੇਲੇ ਰਹੀਆਂ, ਚਾਹੇ ਅਕਾਲੀ ਸੀ ਚਾਹੇ ਕਾਂਗਰਸ ਸੀ, ਸਾਡੀਆਂ ਨੀਤੀਆਂ ਉਹ ਨਹੀਂ, ਸਾਡੀਆਂ ਨੀਤੀਆਂ ਵੱਖਰੀਆਂ ਨੇ, ਸਾਡੀਆਂ ਨੀਤੀਆਂ ਜਿਹੜੀਆਂ ਨੇ ਉਹ ਬਦਲਾਅ ਦੀਆਂ ਨੇ, ਆਮ ਲੋਕਾਂ ਨੂੰ ਉੱਪਰ ਚੁੱਕਣ ਦੀਆਂ ਨੀਤੀਆਂ ਨੇ।
ਕਹਿਣ ਨੂੰ ਤਾਂ ਕੋਈ ਕੁਛ ਹੀ ਕਹਿ ਦੇ, ਪਰ ਅਮਲ ਕੀ ਹੈ? ਅਮਲ ਇਹ ਤੋਂ ਉਲਟ ਹੈ। ਭਗਵੰਤ ਮਾਨ ਨੇ ਰਾਜਪੁਰੇ ਇੱਕ ਹਜ਼ਾਰ ਨੜਿਨਵੇਂ ਏਕੜ ਵਾਹਣ ਨੂੰ ਲੈ ਤਾਂ ਕਹਿੰਦਾ ਮੈਂ ਤਾਰ ਬਗਲਤੀ ਉਹਦੇ ਉੱਤੇ, ਉਹਦੇ ਚ ਬਾਹਰਲਿਆਂ ਦੀਆਂ ਬਣਨਾ ਸਾਰਾ ਕੁਛ, ਉਹਦੇ ਤੇਰਾਂ ਹਜ਼ਾਰ ਕਰੋੜ ਲਾਉਣਾ ਹੈ। ਇੱਥੇ ਭੈਣਾਂ ਨੂੰ ਹਜ਼ਾਰ ਕਹਿੰਦੇ ਸੀ, ਉਹ ਦਿੱਤਾ ਨਹੀਂ। ਇਸ ਕਰਕੇ ਸਾਰਾ ਕੁਛ ਉਲਟ ਹੈ। ਉਹ ਤਾਂ ਭਗਵੰਤ ਮਾਨ ਤਾਂ ਵੀ ਅਸੀਂ ਮੰਡੀ 'ਚ ਟਰਾਲੀ ਜਾਊ, ਡਾਲਾ ਖੁੱਲੂ, ਨਾਲ ਦੀ ਨਾਲ ਭਰ ਜੂ ਤੇ ਮੰਡੀ ਤੋਂ ਬਾਹਰ ਨਹੀਂ ਨਿਕਲਣ ਦਿੰਦੇ ਕਿਸਾਨ, ਉਹਦੇ ਖਾਤੇ 'ਚ ਪੈਸੇ ਆ ਜਾਣਗੇ। ਤੇ ਸਾਨੂੰ ਪਤਾ ਵੀ ਛੱਬੀ ਤੋਂ ਲੈ ਕੇ ਇੱਕ ਦੁੱਕੀ ਨਹੀਂ ਪਾਈ ਇਹਨਾਂ ਨੇ ਖਾਤਿਆਂ 'ਚ।
ਪ੍ਰਧਾਨ ਜੀ, ਇੱਕ ਹੋਰ ਵੀ ਗੱਲ ਹੈ, ਭਗਵੰਤ ਸਿੰਘ ਮਾਨ ਦੀ ਸਰਕਾਰ ਤਾਂ ਇਹ ਕਹਿੰਦੀ ਰਹੀ ਹੈ, ਉਹ ਖੁਦ ਵੀ ਕਹਿੰਦੇ ਆ ਕਿ ਇਹਨਾਂ ਪੁਰਾਣੇ ਲੀਡਰਾਂ ਨੂੰ ਸੱਬਰ ਕੱਤੇ ਦਾ ਨਹੀਂ ਪਤਾ, ਇਹਨਾਂ ਨੂੰ ਦੁੱਖ ਦਰਦ ਨਹੀਂ ਪਤਾ, ਮੈਂ ਪਿੰਡ ਮੰਡੀਆਂ 'ਚ ਸੁੱਤਾ, ਮੈਨੂੰ ਕੰਨੀ ਵਾਲਾ ਕਿਆਰਾ ਪਤਾ, ਮਤਲਬ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਜਿਹੜੇ ਕਿਸਾਨੀ ਨਾਲ ਜੁੜੀਆਂ ਵੀਆਂ, ਵੀ ਮੈਂ ਤਾਂ ਬਹੁਤ ਜੁੜਿਆ ਮੈਂ, ਡੂੰਘਾ ਜੁੜਿਆ ਮੈਂ ਇਹਨਾਂ ਨਾਲ।
ਡੂੰਘਾ ਜੁੜਿਆ ਹੋਊਗਾ, ਉਹਨੂੰ ਸਾਰੀਆਂ ਗੱਲਾਂ ਦਾ ਪਤਾ ਹੋਊ, ਪਰ ਉਹਦਾ ਅਮਲ ਕਿਹਦੇ ਹੱਕ 'ਚ ਹੈ? ਉਹ ਤੰਗਲੀ ਸੱਬ ਕਰਤਿਆਂ ਦੇ ਹੱਕ 'ਚ ਹੈ ਕਿ ਕਾਰਪੋਰੇਟਾਂ ਵਾਲਿਆਂ ਦੇ ਹੱਕ 'ਚ ਹੈ? ਜਿਹਦੀ ਪੂਰਾ ਅਮਲ ਪੰਜਾਬ ਸਰਕਾਰਾਂ ਦਾ, ਪਹਿਲਾਂ ਵਾਲੀਆਂ ਦਾ ਵੀ, ਇਹਨਾਂ ਦਾ ਵੀ, ਉਸੇ ਰਾਹ ਤੇ ਹੈ ਇਹ। ਠੀਕ ਹੈ, ਲੋਕਾਂ ਨੂੰ ਭੁਲੇਖਾ ਸੀ ਗਿਆ, ਲੋਕਾਂ ਦਾ ਭੁਲੇਖਾ ਤਾਂ ਦੋ ਤਿੰਨ ਮਹੀਨਿਆਂ ਬਾਅਦ ਖਤਮ ਹੋ ਹੋ ਗਿਆ ਸੀ। ਜੇ ਲੋਕਾਂ ਦੀ ਇਹ ਆਸ ਤੇ ਕੋਈ ਪੂਰਾ ਉਤਰਦੇ, ਫਿਰ ਮਾਨ ਸਾਹਿਬ ਨੇ ਨਹੀਂ ਸੀ ਜਿੱਤਣਾ ਇਹਦੇ ਖੁਦ ਜ਼ਿਲ੍ਹੇ ਚੋਂ। ਫਿਰ ਜਿਹੜੇ ਇਹ ਤੇਰਾਂ ਜ਼ੀਰੋ ਆਦੇ ਸੀ, ਫਿਰ ਤਿੰਨ ਕਿਉਂ ਰਹਿ ਗਏ? ਜਿਹੜਾ ਕੋਈ ਲੋਕਾਂ ਖਾਤਰ ਕਰਦਾ, ਲੋਕ ਤਾਂ ਯਾਰ ਉਹਨੂੰ ਹੱਥਾਂ ਤੇ ਚੱਕਦੇ ਆ, ਉਹਨੂੰ ਪਰ ਗੰਦੇ ਨਾਲੀ ਥੋੜ੍ਹਾ ਸਿੱਟਦੇ ਆ। ਇਹਨੂੰ ਤਾਂ ਗੰਦੀ ਨਾਲੀ ਸਿੱਟਣਾ ਸ਼ੁਰੂ ਕਰਤਾ ਲੋਕਾਂ ਨੇ।
ਤਾਂ ਫਿਰ ਉਹ ਉਹ ਕਿਹੜੇ ਪੰਜਾਬ ਦੀ ਗੱਲ ਆ ਜਿਹੜੇ ਪੰਜਾਬ ਦੀ ਗੱਲ ਭਗਵੰਤ ਸਿੰਘ ਮਾਨ ਕਰਦੇ ਨੇ ਕਿ ਸਾਡੇ ਢਾਈ ਸਾਲਾਂ ਚ ਆਉਣ ਤੋਂ ਬਾਅਦ ਸਾਡੇ ਢਾਈ ਸਾਲਾਂ ਚ ਪੰਜਾਬ ਬਦਲ ਗਿਆ, ਪੰਜਾਬ ਖੁਸ਼ਹਾਲ ਹੋ ਗਿਆ, ਪੰਜਾਬ ਦੀ ਕਿਸਾਨੀ ਖੁਸ਼ਹਾਲ ਹੋ ਗਈ, ਫਿਰ ਉਹ ਪੰਜਾਬ ਕਿੱਥੇ ਆ ਜਿਹਦੀ ਗੱਲ ਮਾਨ ਸਾਹਿਬ ਕਰਦੇ ਆ?
ਉਹ ਜਿਹੜੇ ਮਾਨ ਸਾਹਿਬ ਕਰਦੇ ਉਹ ਬੋਰਡਾਂ ਦੀ ਕਰਦੇ, ਜਿਹੜੇ ਬੋਰਡ ਲਾਏ ਹੋਏ ਸਾਰੇ, ਉਹਨਾਂ 'ਚ ਭ੍ਰਿਸ਼ਟਾਚਾਰ ਵੀ ਖਤਮ ਹੋ ਗਿਆ, ਉਹਨਾਂ 'ਚ ਉਹਨਾਂ ਨੇ ਸਾਰਿਆਂ ਨੂੰ ਰੁਜ਼ਗਾਰ ਵੀ ਦਿੱਤਾ, ਤੇ ਉਹਦੇ 'ਚ ਜਿੰਨੀ ਪੰਜਾਬ ਦੀ ਕੋਈ ਸਮੱਸਿਆ ਨਹੀਂ ਜਿਹੜੀ ਉਹਨਾਂ ਨੇ ਹੱਲ ਨਾ ਕਰੀ ਹੋਵੇ, ਸਿਰਫ ਬੋਰਡਾਂ ਤੇ ਲਿਖਣ ਪੱਖੋਂ। ਹਕੀਕਤ ਸਾਰਾ ਕੁਛ ਉਹਦੇ ਉਦੋਂ ਉਲਟ ਹੈ, ਸਾਰੇ ਬੋਰਡ ਪੂਰੀ ਤਰ੍ਹਾਂ ਝੂਠੇ ਹੈ। ਇਹ ਹੈ।
ਅੱਛਾ, ਇੱਕ ਗੱਲ ਹੋਰ ਹੈ, ਉਹ ਇਹ ਜਦੋਂ ਭਗਵੰਤ ਸਿੰਘ ਮਾਨ ਇੱਕ ਮੀਟ ਬਾਹਰ ਆਉਂਦੇ ਆ ਮੀਟਿੰਗ ਕਰਕੇ ਕੇਂਦਰ ਨਾਲ, ਉਹ ਆ ਕੇ ਕਹਿੰਦੇ ਵੀ ਕਿਸਾਨ ਯੂਨੀਅਨਾਂ ਵੀ ਹੱਦ ਕਰਦੀਆਂ, ਰੋਡ ਰੋਕਦੀਆਂ, ਧਰਨੇ ਲਾਉਂਦੀਆਂ, ਇਹ ਵੀ ਇੱਕ ਹੱਦ ਹੈ, ਬੱਸ ਕਰੋ ਯਾਰ, ਬਹੁਤ ਹੈ। ਉਹਨਾਂ ਨੇ ਇਸ ਹਾਂ
ਕਹਿੰਦੇ ਹੱਲ ਕੱਲਾ ਹੱਲ ਕਹਿੰਦੇ ਕੱਲਾ ਧਰਨੇ ਪ੍ਰਦਰਸ਼ਨ ਨਹੀਂ ਹੁੰਦਾ, ਹਰ ਚੀਜ਼ ਦਾ ਹੱਲ।
ਦੇਖੋ, ਜਿਹੜੀ ਪਾਰਟੀ ਨਿਕਲੇ ਧਰਨਾ 'ਚ ਹੋਵੇ, ਜੇ ਉਹ ਵੀ ਗੱਲ ਹੋਵੇ, ਇਹ ਕਹੇ ਜਿਹੜੇ ਉਹ ਕਹਿੰਦੇ ਸੀ ਧਰਨੇ ਮੁਜ਼ਾਹਰੇ ਨਹੀਂ ਲੱਗਣ ਦੇਣੇ, ਹੁਣ ਲੋਕਾਂ ਦੇ ਮਸਲੇ ਹੱਲ ਹੋਣ, ਕਿਹੜਾ ਵਿਹਲਾ ਧਰਨੇ ਮੁਜ਼ਾਹਰੇ ਲਾਉਣ ਨੂੰ? ਲੋਕਾਂ ਨੂੰ ਮਹੀਨਾ ਮਹੀਨਾ ਹੋ ਗਿਆ ਮੰਡੀ 'ਚ ਬੈਠਿਆਂ ਨੂੰ। ਹੁਣ ਜਿੰਨੀ ਸੈੱਲ ਹੋ ਗਈ, ਕਿਉਂਕਿ bhagwant mann ਨੇ ਲੇਟ ਕਰਿਆ ਝੋਨਾ, ਤਾਂ ਜੇ ਵੀਹ ਜੂਨ ਨੂੰ ਸਾਨੂੰ ਬਿਜਲੀ ਦਿੱਤੀ ਹੈ, ਆ ਜਦੋਂ ਸੈੱਲ 'ਚ ਪਤਾ ਸੀ ਝੋਨਾ ਵਿਕਣਾ, ਇਹਦਾ ਪ੍ਰਬੰਧ ਕਰਨਾ ਚਾਹੀਦਾ ਸੀ। ਹੁਣ ਬਾਈ ਸੈੱਲ ਦਾ ਝੋਨਾ ਚੱਕੀਦਾ, ਇਧਰੋਂ ਪ੍ਰਬੰਧ ਨਹੀਂ ਕਰੇ, ਤੇ ਕਹਿਣ ਨੂੰ ਤਾਂ ਹੁਣ ਕੋਈ ਕੁਛ ਕਹਿ ਦੇ, ਉਹਦੀ ਤਾਂ ਕੋਈ ਮੂੰਹ ਫੜ ਲੈਣਾ। ਦੇਖੋ, ਲੋਕਾਂ ਦੇ ਕੁੱਲ ਅਮਲ ਉਹਦਾ ਉਲਟ ਹੈ। ਬਦਲਾਅ ਬਦਲੂ ਕੁਛ ਨਹੀਂ, ਬਦਲਾਅ ਪੂਰੀ ਤਰ੍ਹਾਂ ਦੂਜਿਆਂ ਨਾਲੋਂ ਵੱਧ ਜ਼ੋਰ ਨਾਲ ਕਾਰਪੋਰੇਟਾਂ ਦੇ ਹੱਕ 'ਚ ਹੈ।
ਬਿੱਟੂ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਜਿਹੜਾ ਬਿੱਟੂ ਆਖਰ ਐਸਾ, ਕਿਉਂਕਿ ਕਿਸੇ ਵੇਲੇ ਤਾਂ ਕਿਸਾਨੀ ਅੰਦੋਲਨ ਦੇ ਬਰੋਬਰ ਅੰਦੋਲਨ ਲਾਉਂਦੇ ਨੇ, ਪਰ ਉਸ ਤੋਂ ਬਾਅਦ ਆ ਕੇ ਜੇ ਕਿਸਾਨਾਂ ਦੇ ਮਸਲਿਆਂ ਦੀ ਗੱਲ ਕਰੀਏ, ਕਿਸਾਨਾਂ ਦੇ ਮਸਲਿਆਂ ਤੇ ਹਮੇਸ਼ਾ ਦੂਸਰੇ ਪਾਸੇ ਭੁਗਤਦੇ ਜਿਹੜੇ ਆ ਉਹ ਨਜ਼ਰ ਆਉਂਦੇ ਨੇ। ਉਹ ਸਭ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਅੱਤਵਾਦੀ ਤੱਕ ਪਤਾ ਨਹੀਂ ਕੀ ਕੀ ਕੁਛ ਕਿਸਾਨਾਂ ਨੂੰ ਆਖ ਦਿੰਦੇ ਨੇ।
ਦੇਖੋ, ਜਿੱਥੋਂ ਤੱਕ ਬਿੱਟੂ ਦਾ ਆਹੋ ਹੈ, ਜਿਹੜੇ ਤਾਂ ਲੋਕ ਕਹਿੰਦੇ ਯਾਰ ਵੋਟਾਂ ਨਾਲ ਕੁਛ ਬਣ ਜੂ, ਬਿੱਟੂ ਤਾਂ ਹਰਾ ਕੇ ਤੋਰਿਆ ਲੋਕਾਂ ਨੇ, ਉਹਨਾਂ ਨੇ ਮੰਤਰੀ ਬਣਾ ਲਿਆ। ਹੁਣ ਮੰਤਰੀ ਬਣਾ ਕੇ ਉਹ ਐ ਨਹੀਂ ਹੈਗਾ ਵੀ ਉਹੀ ਉਖਲੀਆਂ ਕਹਾਣੀਆਂ ਮਾਰਦਾ, ਪੂਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਪਾਲਿਸੀ ਲਾਗੂ ਕਰ ਰਿਹਾ। ਉਹਨਾਂ ਦਾ ਇਹ ਹੈਗਾ ਵੀ ਕਿਸਾਨਾਂ ਤੋਂ ਅਸੀਂ ਕੀ ਲੈਣਾ, ਪਿੰਡ ਵਾਲੇ ਮਜ਼ਦੂਰਾਂ ਤੋਂ ਕੀ ਲੈਣਾ। ਉਹਨਾਂ ਦਾ ਮੇਨਲੀ ਸ਼ਹਿਰਾਂ ਵਾਲਿਆਂ ਤੇ ਟੇਕ ਹੈ, ਕਿਉਂਕਿ ਜੇ ਕੋਈ ਸੜਕ ਰੁਕਦੀ ਹੈ, ਉਹ ਕਹਿੰਦਾ ਜੀ ਵਪਾਰੀ ਬਹੁਤ ਤੰਗ ਹੋ ਗਏ। ਕਿਸੇ ਨੇ ਐਂ ਤਾਂ ਨਹੀਂ ਦੇਖਿਆ ਵੀ ਸੜਕ ਰੁਕਦੀ ਕਿਉਂ ਹੈ, ਉਹਦੇ ਜ਼ਿੰਮੇਵਾਰ ਕੌਣ ਹੈ। ਜਾਣੀ ਉਹ ਸ਼ਹਿਰੀ ਦੀਆਂ ਵੋਟਾਂ ਗਿਣਦੇ ਆ, ਤੇ ਪਿੰਡ ਵਾਲਿਆਂ ਨੂੰ ਜਿਵੇਂ ਦਿੱਲੀ ਘੋਲ 'ਚ ਵੀ ਕਹਿੰਦੇ ਸੀ ਵੀ ਇਹਨਾਂ ਕਿਸਾਨਾਂ ਦੀ ਜ਼ਮੀਨ ਖੋਹ ਕੇ ਤੁਹਾਨੂੰ ਹੀ ਦੇਣੀ ਹੈ, ਤੇ ਜਿੰਨੀ ਉਹਨਾਂ ਦੀ ਤੰਗੀ ਹੈ। ਹੁਣ ਇੱਥੇ ਮਨਪ੍ਰੀਤ ਬਾਦਲ ਮਜ਼ਦੂਰ ਵਿਹੜਾ ਜਾ ਕੇ ਕਹਿੰਦਾ, ਦੱਸੋ ਕਿੰਨੇ ਮਕਾਨਾਂ ਦੀ ਲੋੜ ਹੈ? ਜੇ ਕੋਈ ਚਾਰ ਸੌ ਕਹਿੰਦਾ ਕੋਈ ਗੱਲ ਨਹੀਂ, ਹੁਣ ਕਹਿੰਦਾ ਪੰਜ ਸੌ ਲਿਖਾ ਦਿਓ, ਤੇ ਹੋ ਸਕਦਾ ਦੇ ਵੀ ਦੇਣ ਉਹਨਾਂ ਨੂੰ। ਪਰ ਜੇ ਉਹ ਮਕਾਨ ਦਿੰਦੇ ਆ, ਰੋਜੀ ਰੋਟੀ ਦਾ ਕਿੱਥੋਂ ਚੱਲੂ ਉਹਨਾਂ ਦਾ? ਮਕਾਨ ਤਾਂ ਨਹੀਂ ਇਕੱਲਾ ਖਾਣ ਨੂੰ ਦਿੰਦਾ। ਜਿਹਦਾ ਉਹਨਾਂ ਮਜ਼ਦੂਰਾਂ ਦੀਆਂ ਵੋਟਾਂ ਲੈ ਲਓ ਤੇ ਸ਼ਹਿਰ ਵਾਲਿਆਂ ਦੀਆਂ ਵੋਟਾਂ ਲੈ ਲਓ, ਇਹ ਤਾਂ ਮੁੱਖ ਮੰਤਰੀ ਬਣਿਆ ਖੜਾ ਗਾਹਾਂ ਨੂੰ ਬਿੱਟੂ ਸਾਹਿਬ। ਉਹਦੇ ਸੋਚ ਕੇ ਬਿਆਨ ਹੈ, ਕਮਲ ਨਹੀਂ ਮਾਰਦਾ ਹੈਗਾ, ਭਾਰਤੀ ਜਨਤਾ ਪਾਰਟੀ ਦੀ ਪੂਰੀ ਤਰ੍ਹਾਂ ਨੀਤੀ ਲਾਗੂ ਕਰਦਾ। ਉਹਨਾਂ ਦੀ ਸਕੀਮ ਹੈ ਵੀ ਕੁਛ ਬੰਦਿਆਂ ਨੂੰ ਖੁੱਲ੍ਹੇਆਮ ਬੋਲਣ ਲਾਓ, ਪੂਰੀ ਪਾਰਟੀ ਪਿੱਛੇ ਰਹੋ। ਜੇ ਮਾਹੌਲ ਖਰਾਬ ਹੁੰਦਾ ਫਿਰ ਕਹਿ ਦਿਓ ਜੀ ਉਹਦਾ ਜਾਤੀ ਆ, ਉਹਨੇ ਗਲਤ ਕਰਤਾ।
ਮਤਲਬ ਇਹ ਸੋਚੀ ਸਮਝੀ ਸਾਜ਼ਿਸ਼ ਹੈ ਤੇ ਬਿਆਨ ਆਉਂਦੇ ਆ।
ਪੂਰੀ ਤਰ੍ਹਾਂ ਸਕੀਮ ਨਾਲ ਹੈ। ਇਹ ਬੰਦੇ ਲਾਏ ਹੋਏ ਆ, ਪਹਿਲਾਂ ਉਹ ਲਾਇਆ ਹੋਇਆ ਸੀ, ਮੈਂ ਉਹਦਾ ਨਾਂ ਤਾਂ ਉੱਕ ਗਿਆ, ਹਰਜੀਤ ਗਰੇਵਾਲ, ਉਹ ਸਾਰੇ ਸਕੀਮ ਨਾਲ ਲਾਏ ਹੋਏ ਸੀ ਇਹਨਾਂ ਦੇ, ਹੋਰ ਕੋਈ ਮਾਮਲਾ ਨਹੀਂ ਹੈਗਾ।
ਹਾਂ, ਹਰਜੀਤ ਗਰੇਵਾਲ।
ਅੱਜ ਦੇ ਇਸ ਇਸ ਪ੍ਰੋਗਰਾਮ ਦਾ ਅਸਰ ਜਾਊ ਤੁਹਾਡੇ ਹਿਸਾਬ ਨਾਲ ਕੋਈ?
ਸਾਡੇ ਸਾਹਮਣੇ ਤਾਂ ਬਹੁਤ ਜ਼ਿਆਦਾ ਅਸਰ ਜਾਊਗਾ। ਦੇਖੋ, ਸਾਡਾ ਜਿਹਨੇ ਲੀਫਲੇਟ ਪੜ੍ਹ ਲਿਆ ਉਹਨੂੰ ਸਾਫ਼ ਹੋਊ ਯਾਰ ਗੱਲ ਸੱਚੀ ਹੈ ਤੁਹਾਡੀ, ਅਸੀਂ ਮਾਰਤੇ। ਕਿਉਂਕਿ ਇਦੋਂ ਪਹਿਲਾਂ ਇਹਨਾਂ ਦੇ ਦੁਕਾਨਾਂ ਤੇ ਕਹਿ ਲਓ ਚੁੱਲ੍ਹਿਆਂ ਤੇ ਅਸਰ ਨਹੀਂ ਸੀ ਆਇਆ, ਹੁਣ ਕਾਰਪੋਰੇਟਾਂ ਦਾ ਇਹਨਾਂ ਦੇ ਚੁੱਲ੍ਹਿਆਂ ਤੇ ਅਸਰ ਪਹੁੰਚ ਚੁੱਕਿਆ। ਕਿਉਂਕਿ ਜਿਹੜੇ ਵੱਡੇ ਵੱਡੇ ਮਾਲ ਹੈ ਉੱਥੋਂ ਲੋਕ ਥੋੜੀ ਸਸਤੇ ਦਿੰਦੇ ਕੇਰਾਂ, ਕਿਉਂਕਿ ਲੁੱਟਣਾ ਤਾਂ ਗਾਹਾਂ ਨਾ। ਜਿਵੇਂ ਹੁਣ ਜੀਓ ਸੀ, ਜੀਓ ਨੇ ਇੱਕ ਸਾਲ ਬਾਅਦ ਉਹ ਫਰੀ ਦਿੱਤੀ, ਸਾਲ ਤੋਂ ਬਾਅਦ ਹੁਣ ਨਹੀਂ ਫਰੀ ਦਿੰਦਾ ਉਹ। ਇਹਨਾਂ ਨੇ ਵੀ ਦੂਜਿਆਂ ਨੂੰ ਮੈਦਾਨ ਚੋਂ ਕੱਢ ਕੇ ਫਿਰ ਮਨ ਮਰਜ਼ੀ ਦੇ ਭਾਅ ਲਾਉਣੇ ਆ। ਹੁਣ ਸ਼ਹਿਰਾਂ ਨੂੰ ਥੋੜੀ ਸਸਤੀ ਦਿੰਦੇ ਆ, ਲੋਕ ਉਧਰ ਨੂੰ ਜਾਈ ਜਾਂਦੇ ਆ। ਤੇ ਲੋਕਾਂ ਨੂੰ ਤਾਂ ਐਂ ਕਰਤਾ ਵੀ ਆਨਲਾਈਨ ਯਾਰ ਘਰੇ ਬੈਠਿਆਂ ਨੂੰ ਮਿਲਦਾ ਸਾਰਾ ਸਮਾਨ, ਸ਼ਹਿਰ ਜਾ ਕੇ ਕੀ ਕਰਨਾ। ਤੇ ਜੇ ਸ਼ਹਿਰ ਨਹੀਂ ਜਾਣਾ, ਇਹਨਾਂ ਦੀਆਂ ਦੁਕਾਨਾਂ ਕਿੱਥੋਂ ਚੱਲਣਗੀਆਂ? ਇਸ ਕਰਕੇ ਇਹਨਾਂ ਦੀਆਂ ਦੁਕਾਨਾਂ ਤੇ ਬਹੁਤ ਵੱਡਾ ਹਮਲਾ ਹੈ। ਪੂਰੇ ਜਿਹੜਾ ਛੋਟੇ ਕਾਰੋਬਾਰ ਵਾਲੇ ਆ, ਪੂਰਾ ਸਿਰੇ ਦਾ ਹਮਲਾ ਹੈ। ਇਹਨਾਂ ਨੂੰ ਉਜਾੜਨ ਦਾ ਮਸਲਾ ਹੈ ਤੇ ਇਧਰ ਕਿਸਾਨਾਂ ਨੂੰ ਉਜਾੜਨ ਦਾ ਮਸਲਾ, ਉਹਨਾਂ ਦੀ ਜ਼ਮੀਨ ਖੋਹ ਕੇ ਇਹ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣਾ ਹੈ, ਸਮੇਤ ਪਾਣੀ।
ਤੁਸੀਂ ਸਰਕਾਰ ਪ੍ਰਤੀ ਜਾਗਰੂਕ ਕਰਨ ਦੇ ਲਈ ਆਏ ਹੋ, ਪਰ ਦੂਸਰੇ ਪਾਸੇ ਅੱਜ ਅਰਵਿੰਦ ਕੇਜਰੀਵਾਲ ਵੀ ਇੱਥੇ ਹੀ ਰੈਲੀ ਆ, ਉਹ ਵੀ ਆਪਣੀਆਂ ਪ੍ਰਾਪਤੀਆਂ ਦੱਸਣ ਇੱਥੇ ਜਿਹੜੇ ਹੈਗੇ ਉਹ ਆ ਰਹੇ ਨੇ ਕਿ ਅਸੀਂ ਹੁਣ ਤੱਕ ਕੀ ਕੀ ਕੀਤਾ ਤੇ ਸਾਡੇ ਕੈਂਡੀਡੇਟ ਨੂੰ ਵੋਟ ਕਿਉਂ ਪਾਇਓ।
ਦੇਖੋ, ਉਹਨਾਂ ਨੇ ਗੱਪ ਮਾਰਨੇ ਆ, ਗੱਪ ਮਾਰ ਕੇ ਕਿੰਨੇ ਕੁ ਲੋਕਾਂ ਨੂੰ ਗੁੰਮਰਾਹ ਕਰ ਲਾਂਦੇ ਆ। ਪਹਿਲਾਂ ਵੀ ਗੱਪ ਮਾਰੇ ਆ, ਉਹਨਾਂ ਦੇ ਬੋਰਡ ਵੀ ਗੱਪ ਮਾਰਦੇ ਆ। ਹੁਣ ਕਿੰਨੀਆਂ ਗਰੰਟੀਆਂ ਦੇ ਦੇਣ? ਪਹਿਲਾਂ ਵਾਲੀਆਂ ਗਰੰਟੀਆਂ ਪੂਰੀਆਂ ਕਰਤੀਆਂ? ਜਦੋਂ ਪਹਿਲਾਂ ਵਾਲੀਆਂ ਗਰੰਟੀਆਂ ਪੂਰੀਆਂ ਹੋ ਗਈਆਂ ਫਿਰ ਅਸੀਂ ਮੰਨ ਲਾਣੇ ਆ। ਜੇ ਕੇਜਰੀਵਾਲ ਦੀ ਇੰਨੀ ਲੋਕਾਂ ਪ੍ਰਤੀ ਲਾਈਨ ਹੈ, ਫਿਰ ਉਹਦਾ ਐਮਪੀ ਨਹੀਂ ਜਿੱਤਿਆ ਉੱਥੇ ਦਿੱਲੀ 'ਚ, ਇੱਕ ਵੀ ਨਹੀਂ ਜਿੱਤਿਆ। ਉਹਦੀ ਸਰਕਾਰ ਹੋਵੇ ਤੇ ਉਹਦਾ ਕੋਈ ਐਮਪੀ ਨਾ ਜਿੱਤੇ। ਇਹ ਗੱਲ ਨੂੰ ਸਮਝਣਾ ਚਾਹੀਦਾ ਇਹਨਾਂ ਨੂੰ ਵੀ ਲੋਕ ਕਿੱਥੇ ਆਏ ਖੜੇ ਆ, ਕਿਉਂਕਿ ਲੋਕ ਸੱਚ ਬੁੱਝਣ ਲੱਗ ਗਏ। ਠੀਕ ਆ, ਹਜੇ ਵੀ ਸੌਖਾ ਰਾਹ ਦੇਖਦੇ ਆ ਵੀ ਇਹ ਨਹੀਂ ਯਾਰ ਕੋਈ ਹੋਰ ਆਜੂ। ਉਹ ਭੁੱਲੇ ਬੈਠਿਆ ਗੁਰਬਾਣੀ ਵਾਲੀ ਗੱਲ, ਆਪਣੇ ਹੱਥੀ ਆਪਣੇ ਆਪਣੇ ਆਪੇ ਕਾਜ ਸਵਾਰੀਏ, ਉਸ ਦੇ ਲੜ ਲੱਗਣਾ ਪਊ, ਗੱਲ ਪੱਲੇ ਬੰਨਣੀ ਪਊ। ਸਾਡਾ ਕੋਈ ਨਹੀਂ ਹੈਗਾ, ਸਾਨੂੰ ਆਪਣੇ ਆਪ ਦਾ ਕੰਮ ਆਪ ਨੂੰ ਕਰਨਾ ਪਊ, ਚਾਹੇ ਉਹ ਸ਼ਹਿਰ ਵਾਲੇ ਐ, ਚਾਹੇ ਉਹ ਪਿੰਡ ਵਾਲੇ ਐ, ਚਾਹੇ ਉਹ ਸਨਅਤੀ ਮਜ਼ਦੂਰ ਹੈ ਤੇ ਚਾਹੇ ਕੋਈ ਹੋਰ ਛੋਟੇ ਕਾਰੋਬਾਰੀ ਹੈ, ਉਹਨਾਂ ਦੀ ਸਾਂਝੀ ਬਣਦੀ ਹੈ।
ਬਹੁਤ ਬਹੁਤ ਧੰਨਵਾਦ, ਧੰਨਵਾਦ ਪ੍ਰਧਾਨ ਜੀ।